ਭਾਰਤ ਸਰਕਾਰ ਨੇ ਪਹਿਲਾਂ ਹੀ ਵੱਖ-ਵੱਖ ਪ੍ਰੋਜੈਕਟਾਂ ਦੇ ਤਹਿਤ ਪੰਜਾਬ ਦੇ ਕਰੀਬ 11,000 ਕਰੋੜ ਰੁਪਏ ਫੰਡ ਰੋਕੇ ਨੇ ਤੇ ਹੁਣ ਨਵਾਂ ਮਾਮਲਾ ਸਾਹਮਣੇ ਆਇਆ ਕਿ 930 ਕਰੋੜ ਰੁਪਏ ਦੇ ਫੰਡ ਹੋਰ ਰੋਕ ਲਏ ਨੇ। ਸੈਂਟਰ ਸਰਕਾਰ ਨੇ 930 ਕਰੋੜ ਰੁਪਏ ਉਹ ਰੋਕੇ ਨੇ ਜਿਹੜੇ SC scholarship scheme ਦੇ ਤਹਿਤ ਗਰੀਬ ਬੱਚਿਆਂ ਦੀ ਪੜ੍ਹਾਈ ਦੇ ਵਾਸਤੇ ਦਿੱਤੇ ਜਾਂਦੇ ਨੇ। ਰਕਮ ਵੱਡੀ ਆ, ਲੇਕਿਨ ਉਸ ਤੋਂ ਵੱਡੇ ਗਰੀਬ ਮਾਤੜ ਲੋਕਾਂ ਦੇ ਵਿਦਿਆਰਥੀਆਂ ਦੇ ਬੱਚਿਆਂ ਦੀ, ਵਿਦਿਆਰਥੀਆਂ ਦੀ ਜਿਹੜੇ ਆਪਣੇ ਸੁਪਨੇ ਪੂਰਾ ਕਰਨਾ ਚਾਹੁੰਦੇ ਨੇ, ਕਿਉਂਕਿ ਇੰਨੇ ਉਹਨਾਂ ਕੋਲ ਪੈਸੇ ਨਹੀਂ ਹੈਗੇ ਕਿ ਉਹ ਸਰਕਾਰੀ ਜਾਂ ਪ੍ਰਾਈਵੇਟ ਕਾਲਜਾਂ ਨੂੰ ਪੈਸੇ ਫੀਸਾਂ ਦੇ ਰੂਪ ਵਿੱਚ ਦੇ ਸਕਣ। ਪਰ 930 ਕਰੋੜ ਰੁਪਏ ਸਰਕਾਰ ਨੇ, ਸੈਂਟਰ ਨੇ ਕਿਉਂ ਰੋਕੇ ਨੇ? ਵਜ੍ਹਾ ਖੁਦ ਪੰਜਾਬ ਸਰਕਾਰ ਆ। ਹਾਲਾਂਕਿ ਇਸ ਮਸਲੇ ਤੇ ਹੁਣ ਸਿਆਸਤ ਵੀ ਹੋਏਗੀ, ਪਰ ਸੈਂਟਰ ਸਰਕਾਰ ਨੇ ਸਾਫ਼ ਸਪਸ਼ਟ ਕਰ ਦਿੱਤਾ ਕਿ 930 ਕਰੋੜ ਰੁਪਏ SC scholarship scheme ਦੇ ਤਹਿਤ ਸੂਬਾ ਸਰਕਾਰ ਨੂੰ ਤਾਂ ਹੀ ਦਿੱਤੇ ਜਾਣਗੇ ਜੇ ਖੁਦ bhagwant mann ਦੀ ਸਰਕਾਰ ਆਪਣੇ ਹਿੱਸੇ ਦਾ 250 ਕਰੋੜ ਰੁਪਈਆ ਖਾਤਿਆਂ ਦੇ ਵਿੱਚ ਜਮ੍ਹਾਂ ਕਰਵਾਵੇ, ਤਦ ਉਹਨਾਂ ਨੂੰ 930 ਕਰੋੜ ਰੁਪਈਏ ਫੌਰਨ ਮਿਲ ਜਾਣਗੇ। ਹੁਣ ਇਹ ਜਿਹੜੀ SC scholarship scheme ਦੇ ਤਹਿਤ ਬੱਚਿਆਂ ਵਾਸਤੇ ਪੜ੍ਹਾਈ ਕਰਵਾਈ ਜਾਂਦੀ ਹੈ, ਪੰਜਾਬ ਰਾਜ ਮਹਿਲਾ ਵਿਕਾਸ ਤੇ ਬਾਲ ਵਿਕਾਸ ਡਿਪਾਰਟਮੈਂਟ ਵੱਲੋਂ ਕਰਵਾਈ ਜਾਂਦੀ ਹੈ ਤੇ ਉਧਰ ਇਸ ਵਿਭਾਗ ਦੀ ਮੰਤਰੀ ਦਾ ਕਹਿਣਾ ਕਿ ਉਹ ਜਲਦ ਪੰਜਾਬ ਦੇ ਖਜ਼ਾਨਾ ਮੰਤਰੀ ਦੇ ਨਾਲ ਮੁਲਾਕਾਤ ਕਰਨਗੇ। ਪੂਰੀ ਖਬਰ ਕੀ ਆ, ਤੁਹਾਡੇ ਨਾਲ ਸਾਂਝੀ ਕਰਦੇ। ਅਸਲ ਦੇ ਵਿੱਚ ਸੈਂਟਰ ਸਰਕਾਰ ਨੇ 930 ਕਰੋੜ ਰੁਪਏ ਦੀ ਉਹ ਸਕੀਮ ਦੇ ਤਹਿਤ ਫੰਡ ਰੋਕ ਲਏ ਨੇ ਜਿਹੜੇ ਨਿਰੋਲ ਰੂਪ ਦੇ ਵਿੱਚ SC scholarship scheme ਦੇ ਤਹਿਤ ਪੈਸੇ ਦਿੱਤੇ ਜਾਣੇ ਸੀ। ਅਸਲ ਦੇ ਵਿੱਚ ਸੈਂਟਰ ਸਰਕਾਰ ਚਾਹੁੰਦੀ ਹੈ ਕਿ ਪਹਿਲਾਂ ਸੂਬਾ ਸਰਕਾਰ 250 ਕਰੋੜ ਰੁਪਏ ਆਪਣੇ ਹਿੱਸੇ ਦਾ ਪਾਵੇ, ਤਦ ਹੀ 930 ਕਰੋੜ ਰੁਪਏ ਦੀ ਜਿਹੜੀ ਗ੍ਰਾਂਟ ਰੋਕੀ ਗਈ ਆ ਰਿਲੀਜ਼ ਕੀਤੀ ਜਾਵੇਗੀ। ਜੋ SC scholarship scheme ਹੈ, ਇਹ ਅਸਲ 'ਚ ਭਾਰਤ ਤੇ ਸੂਬਾ ਸਰਕਾਰਾਂ ਦੀ ਇੱਕ ਸਾਂਝੀ ਸਕੀਮ ਆ। ਇਹਦੇ ਸਕੀਮ ਦੇ ਤਹਿਤ ਜਿਹੜੀ SC scholarship scheme ਆ, ਇਹਦੇ 'ਚ 60% ਪੈਸਾ ਸੈਂਟਰ ਸਰਕਾਰ ਪਾਉਂਦੀ ਆ ਤੇ 40% ਪੈਸਾ ਸੂਬਾ ਸਰਕਾਰ ਪਾਉਂਦੀ ਆ। ਅਜਿਹੇ 'ਚ ਪੰਜਾਬ ਸਰਕਾਰ ਦਾ 250 ਕਰੋੜ ਰੁਪਈਆ ਬਣਦਾ ਤੇ ਪੰਜਾਬ ਸਰਕਾਰ ਨੇ ਉਹ 250 ਕਰੋੜ ਰੁਪਈਆ ਨਹੀਂ ਦਿੱਤਾ, ਜਿਸ ਕਰਕੇ ਹੁਣ ਮੈਚਿੰਗ ਗ੍ਰਾਂਟ ਨਾ ਜਾਰੀ ਹੋਣ ਕਰਕੇ ਸੈਂਟਰ ਸਰਕਾਰ ਨੇ ਵੀ ਆਪਣੇ 930 ਕਰੋੜ ਰੁਪਈਏ ਰੋਕ ਲਏ ਨੇ। ਖਬਰ ਵੱਡੀ ਆ ਔਰ ਪੰਜਾਬ ਸਰਕਾਰ ਕਹਿੰਦੀ ਕਿ ਪੈਸਿਆਂ ਦੀ ਘਾਟ ਨਹੀਂ ਆ, ਪਰ ਘਾਟ ਸਾਹਮਣੇ ਆ ਗਈ ਹੈ, ਕਿਉਂਕਿ ਹੁਣ ਸੈਂਟਰ ਸਰਕਾਰ ਨੇ ਕਹਿ ਦਿੱਤਾ ਕਿ ਜਦ ਤੱਕ ਸੂਬਾ ਸਰਕਾਰ ਮੈਚਿੰਗ ਗ੍ਰਾਂਟ ਦੇ ਤਹਿਤ 40% ਦੇ ਹਿਸਾਬ ਦੇ ਨਾਲ ਆਪਣਾ 250 ਕਰੋੜ ਰੁਪਈਆ ਜਮ੍ਹਾਂ ਨਹੀਂ ਕਰਵਾਏਗੀ, ਤਦ ਤੱਕ ਸੈਂਟਰ ਸਰਕਾਰ ਵੀ SC scholarship scheme ਦੇ ਤਹਿਤ ਜਿਹੜੀ SC post matric scholarship scheme ਆ, ਉਹਦਾ 930 ਕਰੋੜ ਰੁਪਈਆ ਨਹੀਂ ਦੇਵੇਗੀ। ਇਹ ਮਸਲਾ 2017 ਤੋਂ ਲੈ ਕੇ 2020 ਤੱਕ ਜਿਹੜੀ scholarship ਸਕੀਮ ਆ, ਸੂਬਾ ਸਰਕਾਰ ਨੇ 250 ਕਰੋੜ ਰੁਪਈਏ ਨਹੀਂ ਦਿੱਤੇ, ਜਿਸ ਕਰਕੇ ਹੁਣ ਸੈਂਟਰ ਸਰਕਾਰ ਨੇ ਵੀ 930 ਕਰੋੜ ਰੁਪਈਆ ਰੋਕ ਲਿਆ।
ਇਹ scheme Union Ministry of Social Justice Empowerment ਨੇ ਸਪਸ਼ਟ ਤੌਰ ਤੇ ਸੂਬਾ ਸਰਕਾਰ ਨੂੰ ਕਲੀਅਰ ਕਰ ਦਿੱਤਾ ਹੈਗਾ ਕਿ ਕਿਉਂਕਿ ਸਕੀਮ 60-40 ਦੀ ਰੇਸ਼ੋ ਦੇ ਤਹਿਤ ਆ ਤੇ 60% ਦੀ ਜਿਹੜਾ ਪੈਸਾ ਸੈਂਟਰ ਦਿੰਦੀ ਹੈ, 40% ਪੈਸਾ ਸੂਬਾ ਸਰਕਾਰ ਦਿੰਦੀ ਹੈ। ਜਦ ਤੱਕ ਸੈਂਟਰ ਸਰਕਾਰ ਉਦੋਂ ਹੀ ਪੈਸਾ ਦੇਵੇਗੀ ਜਦ ਤੱਕ ਸੂਬਾ ਸਰਕਾਰ, ਪੰਜਾਬ ਸਰਕਾਰ ਮਤਲਬ, 40% ਦੇ ਹਿਸਾਬ ਨਾਲ 250 ਕਰੋੜ ਰੁਪਈਆ ਨਹੀਂ ਜਮ੍ਹਾਂ ਕਰਵਾਉਂਦੀ। ਇਸ ਮਸਲੇ 'ਚ ਹੁਣ ਤੱਕ ਪੰਜਾਬ ਸਰਕਾਰ ਨੇ 366 ਕਰੋੜ ਰੁਪਈਆ ਜਿਹੜਾ ਵਾ ਉਹ ਰਿਲੀਜ਼ ਕੀਤਾ ਸੀ ਔਰ 250 ਕਰੋੜ ਰੁਪਈਆ ਹਾਲੇ ਤੱਕ ਸਰਕਾਰ ਨੇ ਨਹੀਂ ਜਮ੍ਹਾਂ ਕਰਵਾਇਆ, ਜਿਹਦੇ ਚੱਲਦਿਆਂ ਪ੍ਰਾਈਵੇਟ ਜਿਹੜੇ ਵਿਦਿਆਰਥੀ ਇੰਸਟੀਚਿਊਟ ਦੇ ਵਿਦਿਆਰਥੀ ਪੜ੍ਹ ਰਹੇ ਸੀ, ਕਈਆਂ ਦੇ ਤੇ ਰੌਲਾ ਸੀ, ਡਿਗਰੀਆਂ ਰੋਕ ਲਈਆਂ, ਕਈਆਂ ਨੂੰ ਪੜ੍ਹਾਈ ਛੱਡਣੀ ਪਈ, ਲੇਕਿਨ ਜ਼ਿੰਮੇਵਾਰ ਸੂਬਾ ਸਰਕਾਰ। ਔਰ ਸਭ ਤੋਂ ਵੱਡੀ ਗੱਲ ਕਿ ਹਾਲੇ 250 ਕਰੋੜ ਰੁਪਈਆ ਪੈਂਡਿੰਗ ਆ। ਜਿਹੜੇ ਇਹਦੇ 'ਚ ਜਿਹੜਾ 250 ਕਰੋੜ ਦੇ ਵਿੱਚ ਜਿਹੜੀ scholarship scheme ਦੇ ਤਹਿਤ ਪੈਸਾ ਵਾ, 120 ਕਰੋੜ ਰੁਪਈਆ ਤੇ ਫੀਸ ਕੰਪੋਨੈਂਟ ਆ ਔਰ 140 ਕਰੋੜ ਰੁਪਈਆ ਮੇਨਟੇਨੈਂਸ ਚਾਰਜ ਨੇ, ਜਿਹਦੇ ਚੱਲਦਿਆਂ 250 ਕਰੋੜ ਰੁਪਈਆ ਪੰਜਾਬ ਸਰਕਾਰ ਨੇ ਦੇਣਾ ਗਾ। ਇਸ ਮਸਲੇ ਦੇ ਵਿੱਚ ਸੂਬੇ ਦੀ ਸਮਾਜਿਕ ਸੁਰੱਖਿਆ, ਬਾਲ ਤੇ ਵਿਕਾਸ ਮੰਤਰੀ ਡਾਕਟਰ ਬਲਜੀਤ ਕੌਰ ਕਹਿ ਰਹੇ ਨੇ ਕਿ ਇਹ ਜਿਹੜਾ ਮਸਲਾ ਅਸੀਂ ਪੰਜਾਬ ਦੇ ਵਿੱਤ ਡਿਪਾਰਟਮੈਂਟ, ਮਤਲਬ ਵਿੱਤ ਡਿਪਾਰਟਮੈਂਟ, ਪੰਜਾਬ ਦੇ ਵਿੱਤ ਮੰਤਰੀ ਦੇ ਨਾਲ ਜਿਹੜਾ ਵਾ ਮਸਲਾ ਉਠਾਵਾਂਗੇ, ਤਾਂ ਜੋ ਜਿਹੜੇ ਸਰਕਾਰੀ ਤੇ ਜਿਹੜੇ ਨਾਨ ਸਰਕਾਰੀ ਕਾਲਜਾਂ ਦੇ ਵਿੱਚ ਵਿਦਿਆਰਥੀ ਪੜ੍ਹਦੇ ਨੇ, ਉਹਨਾਂ ਜਿਹੜੀ ਆ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਖੱਜਲ ਖੁਆਰੀ ਦਾ ਸਾਹਮਣਾ ਨਾ ਕਰਨਾ ਪਵੇ ਤੇ ਜਿਹੜੇ ਪੈਸੇ ਨੇ ਉਹ ਕਲੀਅਰ ਕੀਤਾ ਜਾਵੇ। ਮਾਮਲਾ ਪੁਰਾਣਾ ਵੀ ਆ, ਜਦੋਂ ਸੂਬੇ ਅੰਦਰ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ, ਉਦੋਂ ਵੀ ਸੈਂਟਰ ਸਰਕਾਰ ਨੇ ਆਪਣੇ ਹਿੱਸੇ ਦਾ ਇੱਕ ਵੀ ਪੈਸਾ ਨਹੀਂ ਦਿੱਤਾ ਸੀ, ਜਦ ਕਿ ਮਸਲਾ 2016 2017 ਦਾ ਸੀ ਔਰ 12ਵੀਂ 5 ਸਾਲਾ ਯੋਜਨਾ ਦਾ ਇਹ ਹਿੱਸਾ ਸੀ। ਲੇਕਿਨ ਉਦੋਂ ਵੀ ਸੈਂਟਰ ਸਰਕਾਰ ਨੇ ਜਿਹੜਾ ਫੰਡ ਆ ਉਹ ਨਹੀਂ ਪ੍ਰੋਵਾਈਡ ਕਰਵਾਇਆ ਸੀ, ਕਿਉਂਕਿ ਉਸ ਸਮੇਂ ਵੀ ਸੂਬਾ ਸਰਕਾਰ ਨੇ ਆਪਣੇ ਹਿੱਸੇ ਦਾ ਪੈਸਾ ਨਹੀਂ ਪਾਇਆ। ਔਰ ਦੂਜੀ ਗੱਲ, 2017 ਔਰ 2024 ਦੇ 2020 ਦੇ ਵਿੱਚ ਵੀ ਜਿਹੜਾ ਸ਼ੇਅਰ ਬਣਦਾ ਸੀ ਉਹ ਨਹੀਂ ਪਾਇਆ ਗਿਆ, ਜਿਸ ਕਰਕੇ ਹੁਣ ਸੈਂਟਰ ਸਰਕਾਰ ਨੇ ਪੈਸੇ ਰੋਕ ਲਏ। ਕਿਉਂਕਿ ਸੈਂਟਰ ਸਰਕਾਰ ਕੀ ਕਰਦੀ ਆ ਕਿ ਪੈਸੇ ਪਾ ਦਿੰਦੀ, ਸੂਬਾ ਸਰਕਾਰ ਆਪਣੇ ਹਿੱਸੇ ਦੇ ਪੈਸੇ ਨਹੀਂ ਪਾਉਂਦੀ, ਫਿਰ ਸੂਬਾ ਸਰਕਾਰ ਸੈਂਟਰ ਤੋਂ ਆਏ ਪੈਸਿਆਂ ਨੂੰ ਹੀ ਵਰਤੋਂ ਕਰਕੇ ਤੇ ਮੋਢੇ ਤੇ ਪਿੱਠ ਆਪਣੀ ਖੁਦ ਥਪਾ ਲੈਂਦੀ ਆ। ਲੇਕਿਨ ਹੁਣ 930 ਕਰੋੜ ਰੁਪਈਆ ਰੋਕ ਲਿਆ। ਇਹ ਜਿਹੜਾ ਮਸਲਾ ਅਸਲ ਦੇ ਵਿੱਚ ਰਾਜ ਸਭਾ ਮੈਂਬਰ ਸਤਨਾਮ ਸਿੰਘ ਸੰਧੂ ਹੋਣਾਂ ਉਠਾਇਆ। ਰਾਜ ਸਭਾ ਮੈਂਬਰ ਜਿਹੜੇ ਸਤਨਾਮ ਸਿੰਘ ਸੰਧੂ, ਉਹ ਪ੍ਰਾਈਵੇਟ ਯੂਨੀਵਰਸਿਟੀ, ਚੰਡੀਗੜ੍ਹ ਯੂਨੀਵਰਸਿਟੀ ਜਿਹੜੀ ਘੜੂੰਵਾਂ ਲੁਧਿਆਣਾ ਰੋਡ ਤੇ, ਉਸ ਯੂਨੀਵਰਸਿਟੀ ਦੇ ਮਾਲਕ ਨੇ। ਉਹਨਾਂ ਨੇ ਰਾਜ ਸਭਾ ਦੇ ਵਿੱਚ ਇਹ ਮਸਲਾ ਉਠਾਇਆ ਹੈਗਾ ਕਿ ਜਿਹੜੇ ਪੈਸੇ ਨੇ ਉਹ ਮੁਹੱਈਆ ਕਰਵਾਈ ਜਾਣ, ਕਿਉਂਕਿ ਪ੍ਰਾਈਵੇਟ ਕਾਲਜ ਵਾਲਿਆਂ ਨੇ ਤੇ ਵਿਦਿਆਰਥੀਆਂ ਨੂੰ ਪੜ੍ਹਾਇਆ ਵਾ, ਲੇਕਿਨ ਉਹਨਾਂ ਨੂੰ ਬਾਅਦ ਚ ਬਣਦੇ ਪੈਸੇ ਨਹੀਂ ਦਿੱਤੇ ਗਏ। ਇਹ ਜਿਹੜਾ ਸਪੈਸ਼ਲ ਇਹ ਜਿਹੜਾ ਮੁੱਦਾ ਰਾਜ ਸਭਾ ਮੈਂਬਰ ਸਤਨਾਮ ਸਿੰਘ ਸੰਧੂ ਹੋਣਾਂ ਉਠਾਇਆ ਸੀ।
ਹੁਣ ਅਗਰ ਗੱਲ ਕੀਤੀ ਜਾਵੇ ਤੇ ਜਿਹੜੀ ਸਕੀਮ ਆ, ਕਿਉਂਕਿ ਸੂਬਾ ਸਰਕਾਰ ਨੇ ਧਿਆਨ ਨਹੀਂ ਦਿੱਤਾ ਹੈਗਾ ਤੇ ਵਿਦਿਆਰਥੀਆਂ ਦੀ ਜਿਹੜੀ ਗਿਣਤੀ ਆ ਉਹ ਲਗਾਤਾਰ ਘਟਦੀ ਰਹੀ ਆ। 2014-2015 ਦੇ ਵਿੱਚ ਵਿਦਿਆਰਥੀਆਂ ਦੀ ਗਿਣਤੀ, ਜਿਹੜੇ ਐਸਸੀ ਵਿਦਿਆਰਥੀ ਇਨਰੋਲ ਹੋਏ ਸੀ, ਉਹ 2,69,000, 2015-2016 ਚ 3.12 ਲੱਖ, 2016-2017 ਚ 3.17 ਲੱਖ, 2017-2018 ਦੇ ਵਿੱਚ 2.88 ਲੱਖ, 2018-2019 ਦੇ ਵਿੱਚ 2.32 ਲੱਖ, 2019-2020 ਦੇ ਵਿੱਚ 2.4 ਲੱਖ, 2020-2021 ਦੇ ਵਿੱਚ 1.75 ਲੱਖ ਵਿਦਿਆਰਥੀ, 2021-2022 ਦੇ 1.95 ਲੱਖ ਵਿਦਿਆਰਥੀ, 2022-2023 ਚ 2.26 ਲੱਖ ਵਿਦਿਆਰਥੀ ਤੇ 2023-2024 ਦੇ ਵਿੱਚ 2.14 ਲੱਖ ਜਿਹੜੇ ਵਿਦਿਆਰਥੀ ਐਸਸੀ ਭਾਈਚਾਰੇ ਨਾਲ ਸੰਬੰਧ ਰੱਖਦੇ ਨੇ, ਉਹ ਵੱਖ-ਵੱਖ ਕਾਲਜਾਂ ਵਿੱਚ ਦਾਖਲ ਹੋਏ ਨੇ। ਕਿਉਂਕਿ ਸਰਕਾਰੀ ਕਾਲਜਾਂ ਦੇ, ਸਰਕਾਰੀ ਐਜੂਕੇਸ਼ਨ ਦੇ ਤੇ ਵਾਜੇ ਵੱਜੇ ਨੇ, ਚਾਹੇ ਉਹ ਯੂਨੀਵਰਸਿਟੀਆਂ ਨੇ ਚਾਹੇ ਸਰਕਾਰੀ ਕਾਲਜ। ਜ਼ਿਆਦਾ ਹੁਣ ਬੱਚੇ ਜਿਹੜੇ ਨੇ ਪ੍ਰਾਈਵੇਟ ਯੂਨੀਵਰਸਿਟੀਆਂ, ਪ੍ਰਾਈਵੇਟ ਕਾਲਜਾਂ 'ਚ ਪੜ੍ਹ ਰਹੇ, ਜਿੱਥੇ ਟੀਚਰਾਂ ਦੀ ਕੋਈ ਘਾਟ ਨਹੀਂ ਆ। ਪੰਜਾਬੀ ਯੂਨੀਵਰਸਿਟੀ ਵਰਗੀਆਂ ਮਾਣਮੱਤੀਆਂ ਯੂਨੀਵਰਸਿਟੀਆਂ ਦੇ ਵੀ ਵਾਜੇ ਵੱਜ ਚੁੱਕੇ ਨੇ, ਜਿਹੜੇ ਕੋਈ 4-500 ਕਰੋੜ ਰੁਪਏ ਦੇ ਕਰਜ਼ੇ ਥੱਲੇ ਦੱਬੀ ਹੋਈ ਆ। ਉੱਥੇ ਹੁਣ ਓਨੇ ਵਿਦਿਆਰਥੀ ਨਹੀਂ ਆ ਜਿੰਨੇ ਟੀਚਰ ਨੇ, ਔਰ ਰਿਜ਼ਲਟ ਸਾਰਿਆਂ ਦੇ ਸਾਹਮਣੇ। ਕਾਲਜ ਪੰਜਾਬ ਦੇ ਵਿੱਚ 63 ਨੇ, 63 ਕਾਲਜਾਂ ਦੇ ਵਿੱਚ ਸਿਰਫ 147 ਰੈਗੂਲਰ ਟੀਚਰ ਨੇ, ਬਾਕੀ ਡੰਗ ਟਪਾਊ ਨੀਤੀ ਆ। ਤੇ ਜਿਹੇ ਚ ਮਜਬੂਰੀ ਵਸ ਸਰਕਾਰਾਂ ਦੀ ਮਾੜੀ ਨੀਤੀ ਕਰਕੇ ਗਰੀਬ ਬੱਚਿਆਂ ਨੂੰ ਮਹਿੰਗੀ ਪੜ੍ਹਾਈ ਜਿਹੜੀ ਆ ਉਹ ਲੈਣੀ ਪੈ ਰਹੀ ਆ ਪ੍ਰਾਈਵੇਟ ਯੂਨੀਵਰਸਿਟੀ ਤੇ ਪ੍ਰਾਈਵੇਟ ਕਾਲਜਾਂ। ਸਰਕਾਰ ਨੇ ਹੱਥ ਖੜੇ ਕਰ ਦਿੱਤੇ ਹੈਗੇ ਨੇ। ਜਦੋਂ ਦੀ ਪੰਜਾਬ ਦੇ ਚਾਹੇ ਉਹ ਅਕਾਲੀ ਦਲ ਦੀ ਸਰਕਾਰ ਰਹੀ ਹੋਵੇ, ਚਾਹੇ ਬੀਜੇਪੀ ਦੇ ਨਾਲ ਸਾਂਝੀ ਹੋਵੇ, ਚਾਹੇ ਕਾਂਗਰਸ ਪਾਰਟੀ ਜਾਂ ਫਿਰ ਹੁਣ aam aadmi party, ਕਿਸੇ ਨੇ ਸਰਕਾਰੀ ਐਜੂਕੇਸ਼ਨ ਵੱਲ, ਉਚੇਰੀ ਸਿੱਖਿਆ ਵੱਲ ਧਿਆਨ ਹੀ ਨਹੀਂ ਦਿੱਤਾ। ਤੇ ਹੁਣ 930 ਕਰੋੜ ਰੁਪਏ ਸੈਂਟਰ ਸਰਕਾਰ ਨੇ ਰੋਕ ਲਏ। ਇਸ ਤੋਂ ਪਹਿਲਾਂ Rural Development Fund, Rural Health Mission ਦਾ ਫੰਡ, ਬਾਰਡਰ ਏਰੀਆ ਫੰਡ, ਕੁੱਲ ਮਿਲਾ ਕੇ 11,000 ਕਰੋੜ ਰੁਪਏ ਦਾ ਪਹਿਲਾਂ ਹੀ ਗ੍ਰਾਂਟਾਂ ਸੈਂਟਰ ਸਰਕਾਰ ਨੇ ਰੋਕੀਆਂ ਨੇ। ਹੁਣ ਉਹਦੇ ਚ 11,000 ਕਰੋੜ ਦੇ ਵਿੱਚ 930 ਕਰੋੜ ਜਮ੍ਹਾਂ ਕਰ ਲਓ ਤੇ ਲਗਭਗ 12,000 ਕਰੋੜ ਰੁਪਈਆ ਬਣ ਜਾਂਦਾ ਹੈਗਾ। ਅਜਿਹੀ ਸਥਿਤੀ ਦੇ ਵਿੱਚ ਹੁਣ ਦੇਖਦੇ ਹਾਂ ਕਿ ਜਿਹੜੇ ਸੂਬੇ ਦੀ ਮੰਤਰੀ ਹੈ ਡਾਕਟਰ ਬਲਜੀਤ ਕੌਰ ਨੇ, ਉਹ ਹਰਪਾਲ ਸਿੰਘ ਚੀਮਾ ਉਹਨਾਂ ਦੇ ਨਾਲ ਗੱਲਬਾਤ ਕਰਨਗੇ, ਜੋ ਸੂਬੇ ਦੇ ਖਜ਼ਾਨਾ ਮੰਤਰੀ ਆ, ਤੇ ਹੋ ਸਕਦਾ ਕਿ ਇਹ ਜਿਹੜੀ ਕੈਬਨਿਟ ਮੀਟਿੰਗ ਦੇ ਵਿੱਚ ਵੀ ਏਜੰਡਾ ਜਾਵੇ। ਹਾਲਾਂਕਿ ਪਿਛਲੇ 5 ਮਹੀਨਿਆਂ ਤੋਂ ਤੇ ਪੰਜਾਬ ਦੇ ਵਿੱਚ ਕੈਬਨਿਟ ਮੀਟਿੰਗ ਹੋਈ ਨਹੀਂ ਹੈ ਤੇ ਨਾ ਹੀ ਕੋਈ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਹੋਣ ਦੀ ਸੰਭਾਵਨਾ, ਕਿਉਂਕਿ ਹੁਣ ਪੰਜਾਬ ਸਰਕਾਰ ਦੇ ਮੰਤਰੀ ਵੀ ਜ਼ਿਆਦਾਤਰ ਹਰਿਆਣੇ ਦੀਆਂ ਇਲੈਕਸ਼ਨਾਂ ਦੇ ਵਿੱਚ ਬਿਜ਼ੀ ਹੋ ਗਏ ਨੇ ਔਰ ਫਿਰ ਪੰਜਾਬ ਵਿੱਚ ਚਾਰ ਜਿਮਨੀ ਚੋਣਾਂ ਵੀ ਆਈਆਂ ਨੇ, ਤੇ ਜੇ ਪੰਜਾਬ ਦੀਆਂ ਚਾਰ ਜਿਮਨੀ ਚੋਣਾਂ ਨੂੰ ਆਉਣ ਵਾਲੇ ਦਿਨਾਂ 'ਚ ਚੋਣ ਜਾਬਤਾ ਲੱਗ ਗਿਆ ਤੇ ਫਿਰ ਮੀਟਿੰਗ ਫਿਰ ਅੱਗੇ ਪੈ ਜਾਏਗੀ। ਲੇਕਿਨ ਫਿਲਹਾਲ ਇਹ ਹੈ ਕਿ ਸਰਕਾਰਾਂ ਸਿਆਸਤ ਕਰਦੀਆਂ ਨੇ, ਪਰ ਗਰੀਬ ਵਿਦਿਆਰਥੀਆਂ ਦੇ ਨਾਲ ਜੋ ਖਿਲਵਾੜ ਹੋ ਰਿਹਾ ਉਹਦੇ ਲਈ ਕੌਣ ਜ਼ਿੰਮੇਵਾਰ? ਇਹ ਜਾਣਕਾਰੀ ਦਾ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab. ਧੰਨਵਾਦ।